ਚੱਲ ਵੀ ਚੱਲ।
ਬੀਜੇਪੀ ਸਰਕਾਰ ਹਾਏ ਹਾਏ!
ਸੋਮੇ ਤੇ ਬਿਠਾ, ਸੋਮੇ, ਸੋਮੇ।
ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਓਏ ਕੀ ਹੋਇਆ? ਬੀਜੇਪੀ ਸਰਕਾਰ! ਬੀਜੇਪੀ ਸਰਕਾਰ!
ਪ੍ਰਦਰਸ਼ਨ ਕਰ ਰਹੇ ਆ, ਉਹ ਜਿਹੜਾ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਜੀ ਬਾਰੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਸੋ ਅਸੀਂ ਇਹ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਗਰ ਅਮਿਤ ਸ਼ਾਹ ਨੇ ਤੁਰੰਤ ਇਸ ਗੱਲ ਦੀ ਮਾਫੀ ਨਾ ਮੰਗੀ ਤਾਂ ਅਸੀਂ ਇਹ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਏਗਾ ਜੀ।
ਅਸੀਂ ਤਾਂ ਇਹੀ ਕਹਾਂਗੇ ਜੀ, ਅਮਿਤ ਸ਼ਾਹ ਨੂੰ ਤੁਰੰਤ ਇਸ ਜਿਹੜੀ ਹੈ ਗਲਤ ਉਹਨੇ ਸ਼ਬਦਾਵਲੀ ਵਰਤੀ ਹੈ, ਤੁਰੰਤ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇ ਇਹ ਮਾਫੀ ਨਹੀਂ ਮੰਗਦਾ ਜੀ, ਅਸੀਂ ਆਪਣੀ ਦੁਬਾਰਾ ਮੀਟਿੰਗ ਕਰਕੇ ਜਿੱਥੇ ਤੱਕ ਸਾਡਾ ਜ਼ੋਰ ਚੱਲੇਗਾ, ਇਹ ਸੰਘਰਸ਼ ਨੂੰ ਤਿੱਖਾ ਕੀ ਕਰਾਂਗੇ।
ਤਿੱਖਾ ਕਿਤੇ।
ਮੇਰਾ ਨਾਮ ਸ਼ਾਮ ਲਾਲ ਹੈ ਜੀ। ਇਹ ਜੋ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਟਿੱਪਣੀ ਕੀਤੀ ਹੈ, ਇਹ ਨਿੰਦਰਯੋਗ ਹੈ। ਅਸੀਂ ਇਹਦੇ ਵਿਰੋਧ ਦੇ ਵਿੱਚ ਪੂਰਾ ਜਿੰਨਾ ਵੀ ਸਾਡਾ ਸਮਾਜ ਹੈ, ਉਹ ਸਾਰਾ ਇਕੱਠਾ ਹੋ ਕੇ ਇਹਨੂੰ ਮਾਫੀ ਮੰਗਣੀ ਹੀ ਪਊਗੀ। ਨਹੀਂ, ਉਹ ਗੱਲ ਆਈ ਜ਼ਰੂਰ ਹੈ, ਪਰ ਮੀਡੀਆ ਦੇ ਵਿੱਚ ਹਾਲੇ ਤੱਕ ਆਈ ਨਹੀਂ ਹੈ। ਅਮਿਤ ਸ਼ਾਹ ਨੂੰ ਮਾਫੀ ਮੰਗਣੀ। ਇਹ ਕਹਿੰਦਾ ਵੀ ਜਿਹੜਾ ਪਰਮਾਤਮਾ, ਜਿਹੜਾ ਆਪਣੇ ਅੰਦਰ ਇੱਕ ਆਤਮਾ, ਉਹ ਇੱਕ ਪਰਮਾਤਮਾ ਹੈ, ਕਿਉਂਕਿ ਪਰਮਾਤਮਾ ਕਹਿੰਦਾ, "ਦਾਓਗੇ ਦਿੱਤਾ ਜਾਏਗਾ, ਖੜਖੜਾਓਗੇ ਖੁੱਲ ਜਾਏਗਾ।" ਕਹਿੰਦਾ, "ਹੇ ਭਾਰਤ ਦੇ ਲੋਕੋ, ਮੇਰੇ ਕੋਲ